ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਨ ਨੂੰ ਭਾਵੇ।
ਇਹ ਛੇਵਾਂ ਮਹਾਨ ਨਗਰ ਕੀਰਤਨ ਹੈ ਜੀ। ਇਹ ਸਾਡੇ
ਭੜੌਂਜੀ ਨਗਰ ਨਿਵਾਸੀਆਂ ਦਾ, ਪ੍ਰਬੰਧਕ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਦਿਹਾੜੇ ਨੂੰ ਮਨਾਉਂਦੇ ਹੋਏ ਮਹਾਨ ਨਗਰ ਕੀਰਤਨ ਮੁੱਲਾਂਪੁਰ ਗਰੀਬਦਾਸ ਪਹੁੰਚਿਆ ਹੈ। ਸੋ ਮਹਾਨਗਰ ਕੀਰਤਨ ਪਿੰਡ ਭੜੌਂਜੀਆਂ ਤੋਂ ਹਰ ਸਾਲ ਵੱਡੇ ਪੱਧਰ ਤੇ ਜੋ ਨਗਰ ਕੀਰਤਨ ਸਜਾਇਆ ਜਾਂਦਾ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦੀ ਵੱਧ ਚੜ੍ਹ ਕੇ ਜੋ ਸੰਗਤ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਨਿਹੰਗ ਸਿੰਘਾਂ ਵੱਲੋਂ ਗੱਤਕਾ, ਜੋ ਗੱਤਕੇ ਦੇ ਜੌਹਰ ਵਿਖਾਏ ਜਾ ਰਹੇ ਹੈ। ਸੋ ਮੁੱਲਾਂਪੁਰ ਗਰੀਬਦਾਸ ਵਿਖੇ ਨਗਰ ਕੀਰਤਨ ਪਹੁੰਚਾ ਹੈ। ਜੋ ਕਰਤੱਵ ਦਿਖਾਏ ਜਾ ਰਹੇ ਹੈ ਸੰਗਤ ਜੋ ਆਰੰਭ ਹੋ ਕੇ ਵੱਖ ਵੱਖ ਪਿੰਡਾਂ ਦੇ ਵਿੱਚੋਂ ਮੁੱਲਾਂਪੁਰ ਗਰੀਬਦਾਸ ਦੀ ਧਰਤੀ ਤੇ ਪਹੁੰਚੇ। ਸੋ ਗੱਤਕੇ ਦੇ ਜੌਹਰ ਸਿੰਘਾਂ ਦੇ ਵੱਲੋਂ ਦਿਖਾਏ ਜਾ ਰਹੇ ਹੈ। ਸੰਗਤ ਦੇ ਵੱਲੋਂ ਵੱਧ ਚੜ੍ਹ ਕੇ ਜੋ ਸ਼ਮੂਲੀਅਤ ਕੀਤੀ ਗਈ ਹੈ ਨਗਰ ਕੀਰਤਨ ਦੇ ਵਿੱਚ।
ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਜੋ ਨਗਰ ਕੀਰਤਨ ਹੈ, ਇਹ 2018 ਤੋਂ ਆਰੰਭ ਕੀਤਾ ਸੀ। ਅੱਜ 2024 ਚੱਲ ਰਿਹਾ ਹੈ ਤੇ ਇਹ ਛੇਵਾਂ ਮਹਾਨ ਨਗਰ ਕੀਰਤਨ ਹੈ ਜੀ। ਇਹ ਸਾਡੇ ਪਿੰਡ ਦੀ, ਪਿੰਡ ਭੜੌਂਜੀਆਂ ਦੀ ਸਾਰੀ ਨਗਰ ਦੇ ਸਹਿਯੋਗ ਦੇ ਨਾਲ ਕੱਢਿਆ ਜਾਂਦਾ ਹੈ। ਬੜਾ ਸਾਰੀ ਸੰਗਤ, ਇਲਾਕਾ ਨਿਵਾਸੀਆਂ ਦਾ ਸਭ ਦਾ ਸਹਿਯੋਗ ਹੈ। ਬਹੁਤ ਪਿਆਰ ਕਰਦੀਆਂ ਨੇ ਸੰਗਤਾਂ, ਸਾਰੀਆਂ ਹੀ ਸੰਗਤਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਇਹ ਜਿਹੜਾ ਨਗਰ ਕੀਰਤਨ ਹੈ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਹੋ ਕੇ ਸੰਪੂਰਨ ਹੁੰਦਾ ਹੈ?
ਇਹ ਜੀ ਆਪਣਾ ਪਿੰਡ ਭੜੌਂਜੀਆਂ ਤੋਂ ਸ਼ੁਰੂ ਹੋ ਕੇ ਜੀ ਸਲਾਮਤਪੁਰ, ਰਸੂਲਪੁਰ, ਢੋਡੇ ਮਾਜਰਾ, ਸੈਣੀ ਮਾਜਰਾ, ਰਾਣੇ ਮਾਜਰਾ ਤੇ ਆਪਣਾ ਮੁੱਲਾਂਪੁਰ ਨੂੰ ਹੁੰਦਾ ਗਿਆ ਹੋਇਆ ਤੇ ਇਹ ਆਪਣੇ ਪਿੰਡ ਭੜੌਂਜੀਆਂ ਵਾਪਸ ਸ਼ਾਮ ਨੂੰ ਜਾਂਦੇ ਆ।
ਅੱਛਾ, ਕੋਈ ਖਾਸ ਪ੍ਰੋਗਰਾਮ ਵੀ ਰੱਖਿਆ ਜਾਂਦਾ ਨਗਰ ਕੀਰਤਨ ਤੋਂ ਬਾਅਦ?
ਹਾਂਜੀ, ਇਹਦੇ ਵਿੱਚ ਸਾਡਾ ਗੁਰਪੁਰਬ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਹੈ ਤੇ ਉਹਦੇ ਵਿੱਚ ਉਹਨਾਂ ਦੀ ਖੁਸ਼ੀ ਦੇ ਵਿੱਚ ਭੋਗ ਪਾਏ ਜਾਂਦੇ ਨੇ।
ਕੀਰਤਨ ਇਹ ਛੇਵਾਂ ਮਹਾਨ ਨਗਰ ਕੀਰਤਨ ਹੈ। ਸੋ ਮਹਾਰਾਜ ਜੀ ਦਾ ਬਖਸ਼ਿਸ਼, ਮਹਾਰਾਜ ਦੀ ਬਖਸ਼ਿਸ਼ ਦੇ ਦੁਆਰਾ ਸੋ ਛੇਵਾਂ ਮਹਾਨਗਰ ਕੀਰਤਨ ਇਹ ਆਰੰਭ ਕੀਤਾ ਗਿਆ ਸੀ, ਜੋ ਅੱਜ ਸੰਪੂਰਨ ਹੋਣ ਜਾ ਰਿਹਾ ਹੈ। ਅੱਗੇ ਵੀ ਜੋ ਮਹਾਰਾਜ ਸੇਵਾ ਰਹਿਣਗੇ, ਉਹ ਅਸੀਂ ਇਸੇ ਤਰ੍ਹਾਂ ਦੇ ਨਾਲ ਜੁੜ ਕੇ ਸੰਗਤਾਂ ਦੇ ਉਪਰਾਲੇ ਦੇ ਨਾਲ ਇਹ ਸੇਵਾ ਕਰਦੇ ਰਹਿਣਗੇ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਸਾਂਝੀਵਾਲਤਾ ਦਾ ਪ੍ਰਤੀਕ, ਜੋ ਕਿ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ।
ਟੈਂਕਰ ਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਮੈਂ ਦੱਸਦਾ, ਇਹ ਸਟੰਟ ਨਹੀਂ ਹੈ, ਇਹ ਗੱਤਕਾ ਪ੍ਰਦਰਸ਼ਨੀ ਹੈ ਜੀ।
ਠੀਕ ਹੈ।
ਗੱਤਕਾ ਖੇਡ ਹੈ ਜੀ ਇਹ। ਮੈਨੂੰ 20 ਸਾਲ ਹੋ ਗਏ ਜੀ ਖੇਡਦੇ ਨੂੰ ਤੇ ਮੇਰਾ 20 ਸਾਲ ਦਾ ਤਜਰਬਾ ਹੈ ਜੀ ਇਹ। ਆਪਾਂ ਨੂੰ ਇਹ ਜੀ ਗੇਮ ਖੇਡਣ ਵਾਸਤੇ ਜਿੰਦ ਜਾਨ ਤਾਂ ਲਾਣੀ ਪੈਂਦੀ ਹੈ ਜੀ। ਜਿੰਦ ਜਾਨ ਅਸੀਂ ਸ਼ੁਰੂ ਤੋਂ ਹੀ ਧਰਮ ਦੇ ਲੇਖੇ ਲਾ ਰੱਖੀ ਹੈ ਆਪਾਂ ਨੇ। ਸਾਨੂੰ ਕੋਈ ਉਹ ਨਹੀਂ ਹੈਗਾ ਖਤਰੇ ਦੇ, ਸਾਨੂੰ ਕੋਈ ਡਰ ਨਹੀਂ ਹੈਗਾ ਜੀ। ਇਹ ਸਾਡੇ ਨਾਮ ਤੋਂ ਹੈ, ਸ਼ਹੀਦ ਬਾਬਾ ਹਨੂਮਾਨ ਸਿੰਘ ਦੇ ਨਾਮ ਤੋਂ ਅਸੀਂ ਗੱਤਕਾ ਅਖਾੜਾ ਚਲਾਇਆ ਹੋਇਆ ਹੈ। ਤੇ ਮੈਂ ਇੱਧਰ ਜਿੰਨਾ ਵੀ ਨਿਊ ਚੰਡੀਗੜ੍ਹ ਹੈ, ਸਾਰੇ ਮੇਰੇ ਏਰੀਏ 'ਚ ਹੀ ਆਉਂਦੇ ਆ। ਮੈਂ ਇਹਨਾਂ ਨੂੰ ਗੱਤਕਾ ਟ੍ਰੇਨਿੰਗ ਦਿੰਦਾ ਹੈ। ਇਹ ਸਾਡੇ ਬਾਬਾ ਬੁੱਢਾ ਦਲ ਤੋਂ ਚੱਲੀ ਹੈ ਜੀ, ਬਾਬਾ ਬੁੱਢਾ ਦਲ ਤੋਂ ਚੱਲੀ ਹੈ ਜੀ ਗੱਤਕਾ ਦੀ ਪ੍ਰਥਾ ਆਪਣੀ ਹੈ ਜੀ। ਤੇ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਜੀ ਨੇ ਆਪਣਾ ਅੱਗੇ ਕੀਤੀ ਹੈ। ਫਿਰ ਉਸ ਤੋਂ ਬਾਅਦ ਅਸੀਂ ਲੈਂਦੇ ਰਹੇ। ਆਪਣੇ ਉਸਤਾਦ ਜੀ ਨੇ ਖੁੱਡਾ ਵਾਲੀ ਸ਼ੇਰ ਤੋਂ ਰਣਜੀਤ ਸਿੰਘ, ਉਹਨਾਂ ਤੋਂ ਮੈਂ ਸਿਖਾਈ ਲਈ ਸੀ, ਇਹ ਸਿੱਖਿਆ ਲਈ ਸੀ ਉਹਨਾਂ ਤੋਂ।
ਬਾਬਾ ਜੀ, ਮੁੱਲਾਂਪੁਰ ਗਰੀਬਦਾਸ ਦੀ ਧਰਤੀ ਤੇ ਮਹਾਨ ਨਗਰ ਕੀਰਤਨ ਭੜੌਂਜੀਆਂ ਤੋਂ ਪਹੁੰਚੇ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਦਿਨ ਹੈ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਇਆਂ ਭੜੌਂਜੀ ਨਗਰ ਨਿਵਾਸੀਆਂ ਵੱਲੋਂ 555ਵਾਂ ਪ੍ਰਕਾਸ਼ ਪੁਰਬ ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਸਜਾਇਆ ਗਿਆ ਹੈ, ਜੋ ਕਿ ਇਲਾਕੇ ਵਿੱਚ ਹੁੰਦਾ ਹੋਇਆ ਅੱਜ ਇਸ ਵਕਤ ਮੁੱਲਾਂਪੁਰ ਦੇ ਵਿੱਚ ਪਹੁੰਚਿਆ ਹੋਇਆ ਹੈ। ਮੈਂ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਨਗਰ ਨਿਵਾਸੀ ਮੁੱਲਾਂਪੁਰ ਗਰੀਬਦਾਸ ਵੱਲੋਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਭੜੌਂਜੀ ਨਗਰ ਨਿਵਾਸੀਆਂ ਦਾ, ਪ੍ਰਬੰਧਕ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਉਪਰਾਲਾ ਕਰਕੇ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੁੱਖ ਰੱਖਦੇ ਹੋਏ ਨਗਰ ਕੀਰਤਨ ਸਜਾਇਆ ਹੈ। ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਸੰਗਤਾਂ ਨੇ ਕੀਤੀ ਹੈ। ਸੰਗਤਾਂ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਅਤੇ ਬੇਨਤੀ ਹੈ ਸੰਗਤਾਂ ਨੂੰ ਕਿ ਬਾਣੀ ਤੇ ਬਾਣੇ ਨਾਲ ਜੁੜਿਆ ਜਾਵੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ। ਸੋ ਸਾਰੀਆਂ ਸੰਗਤਾਂ ਦਾ ਮੈਂ ਗੁਰਦੁਆਰਾ ਨਾਨਕ ਦਰਬਾਰ ਪ੍ਰਬੰਧਕ ਕਮੇਟੀ ਅਤੇ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਪਿਆਰ ਸਤਿਕਾਰ ਦੇ ਨਾਲ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਦੀਆਂ ਹਨ। ਬਹੁਤ ਬਹੁਤ ਧੰਨਵਾਦ। ਪੱਤਰਕਾਰਾਂ ਦਾ ਧੰਨਵਾਦ, ਗੱਤਕਾ ਪਾਰਟੀ ਧੰਨਵਾਦ, ਪ੍ਰਬੰਧਕ ਕਮੇਟੀ ਧੰਨਵਾਦ, ਨਗਰ ਨਿਵਾਸੀਆਂ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਿੰਘ, ਪਿੰਡ ਕੰਡੌਲੀ ਤੋਂ। ਮੈਂ ਗੁਰਦੁਆਰਾ ਸਾਹਿਬ ਕਮੇਟੀ ਵੱਲੋਂ ਸਮੂਹ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਚੜ੍ਹਦੀ ਕਲਾ ਬਖਸ਼ੇ ਪਰਮਾਤਮਾ, ਤੇ ਅਸੀਂ ਹਰ ਸਾਲ ਇਸੇ ਤਰ੍ਹਾਂ ਇਹ ਦਿਵਸ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।